ਬਹੁਤ ਵੱਡੀ ਖਬਰ ਆ, ਜਿਵੇਂ ਕਿ Tarn Taran ਦੇ ਵਿੱਚੋਂ ਬਾਜੀ ਕੌਣ ਮਾਰ ਚੁੱਕਿਆ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸਾਰੇ ਐਗਜ਼ਿਟ ਪੋਲ ਫੇਲ ਹੋ ਗਏ ਨੇ। ਪਰ ਲੱਡੂਆਂ ਦੀ ਤਿਆਰੀ ਮੈਂ ਕੀ ਕਿਹਾ ਸੀ ਤੁਹਾਨੂੰ, ਕੌਣ ਕਰੂਗਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਬਹੁਤ ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ, ਅਕਾਲੀ ਦਲ ਨੇ ਵੀ ਲਾਇਆ। ਇੱਕ ਵਾਰ ਤਾਂ ਅਕਾਲੀ ਦਲ ਦੇ ਕੈਂਡੀਡੇਟ ਵੀ ਅੱਗੇ ਜਾ ਚੁੱਕੇ ਸੀ ਹਰਮੀਤ ਸਿੰਘ ਸੰਧੂ ਨੂੰ ਪਿੱਛੇ ਛੱਡ ਕੇ। ਪਰ ਇਹਦੇ ਵਿੱਚ ਹੀ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਜਿਹੜੇ ਸੰਦੀਪ ਸਨੀ ਦੇ ਭਰਾ ਨੇ ਮਨਦੀਪ, ਉਹਨਾਂ ਨੂੰ ਵੀ ਬਹੁਤ ਵੱਡੇ ਮਾਰਜਨ ਦੇ ਨਾਲ ਸਿੱਖ ਕੌਮ ਉੱਥੋਂ ਜਿਤਾ ਸਕਦੀ ਹੈ, ਕਿਉਂਕਿ Tarn Taran ਦੇ ਵਿੱਚ ਸਿੱਖਾਂ ਦੀ ਵੋਟ ਸਭ ਤੋਂ ਜ਼ਿਆਦਾ ਪਾਈ ਜਾਂਦੀ ਹੈ। ਪਰ ਅੱਜ ਤੁਹਾਨੂੰ ਇੱਕ ਖਬਰ ਦਿਖਾਉਣ ਜਾ ਰਹੇ ਹਾਂ ਇੱਕ ਵੀਡੀਓ ਦੇ ਜ਼ਰੀਏ, ਮੁੱਖ ਮੰਤਰੀ ਭਗਵੰਤ ਮਾਨ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਬਾਜੀ ਕਿਵੇਂ ਮਾਰ ਗਏ ਨੇ ਔਰ ਸੁਖਬੀਰ ਸਿੰਘ ਬਾਦਲ ਕਿਉਂ ਪਿੱਛੇ ਰਹਿ ਗਏ ਨੇ, ਮਾਮਲਾ ਕੀ ਹੈ? ਕਿਉਂ? ਕਿਉਂਕਿ ਹਰ ਐਗਜ਼ਿਟ ਪੋਲ ਦੇ ਉੱਤੇ ਤੁਸੀਂ ਇਹੀ ਵੇਖਿਆ ਕਿ ਭਾਈ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹ ਅਕਸਰ ਹੜ੍ਹਾਂ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਦੇ ਰਹੇ, ਪਰ ਉਹਨਾਂ ਦੀ ਉੱਥੇ ਵੀ ਉਹਦੇ ਪੋਲ ਖੁੱਲ ਗਈ ਸੀ। ਯਾਨੀ ਆਪਣੇ ਹੀ ਸਰਪੰਚ ਨੂੰ ਦੋ ਵਾਰ ਪੈਸੇ ਦੇਣਾ, ਇਹ ਵੀ ਪੰਜਾਬ ਦੇ ਲੋਕਾਂ ਦੇ ਸਮਝ ਲੱਗ ਗਈ ਸੀ। ਔਰ ਸਭ ਤੋਂ ਵੱਡੀ ਗੱਲ, ਸਿੱਖ ਕੌਮ ਦੇ ਨਾਲ ਧੱਕੇਸ਼ਾਹੀਆਂ, ਸਿੱਖ ਕੌਮ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਘਾਣ ਕਰਨਾ, ਨੌਜਵਾਨੀ ਚਿੱਟੇ ਨਾਲ ਮਾਰਨਾ, ਇਹਨਾਂ ਦੇ ਬਿਕਰਮ ਸਿੰਘ ਮਜੀਠੀਏ ਦਾ ਕਰਕੇ ਸਿੱਖ ਕੌਮ ਇਹਨਾਂ ਤੋਂ ਪਿੱਛੇ ਹਟ ਗਈ ਸੀ। ਪਰ ਜਿਹੜੀ ਖਬਰ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹਨਾਂ ਦੀ ਜਿੱਤ ਦਾ, ਇਹਨਾਂ ਦੇ ਸਿਰ ਤੇ ਜਿਹੜਾ ਕਿ ਜਿੱਤ ਦਾ ਸਿਹਰਾ ਬੰਨਿਆ ਗਿਆ, ਉਹਨਾਂ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਕਿਵੇਂ ਸਾਰੇ ਕੈਂਡੀਡੇਟਾਂ ਨੂੰ ਹਰਾਉਂਦੇ ਆ ਔਰ ਕਿਵੇਂ ਅੱਗੇ ਆਉਂਦੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਲੱਡੂਆਂ ਦੀ ਤਿਆਰੀ ਕਿਵੇਂ ਕੀਤੀ ਆ, ਉਹ ਖਬਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਸੁਣੋ।
ਕੀ ਕੁਝ ਲੱਗਦਾ ਹੈ, ਕੀ ਕੁਝ ਫੈਕਟਰ ਨੇ ਜਿਹੜੇ ਕੰਮ ਕੀਤੇ ਨੇ ਤੇ ਖਾਸ ਤੌਰ ਤੇ ਅਕਾਲੀ ਦਲ ਦਾ ਇਸ ਤਰੀਕੇ ਨਾਲ ਨਹੀਂ ਸੀ ਸੋਚਿਆ ਜਿੰਨਾ ਮਨਦੀਪ ਸਿੰਘ ਹੋਣਾਂ ਦਾ ਸੋਚਿਆ ਜਾ ਰਿਹਾ ਸੀ?
ਹਾਂ ਜੋਗਿੰਦਰ, ਬਿਲਕੁਲ। ਅਗਰ ਅਸੀਂ Tarn Taran ਬਾਈਪੋਲ ਦਾ ਹੁਣ ਤੱਕ ਦਾ ਰੁਝਾਨ ਦੇਖਦੇ ਹਾਂ ਤਾਂ ਮੈਨੂੰ ਲੱਗਦਾ ਕਿ ਪੰਜ ਗੇੜ ਦੇ ਨਤੀਜੇ ਜਾਂ ਰੁਝਾਨ ਜਿਹੜੇ ਨੇ ਸਾਹਮਣੇ ਆਏ। ਔਰ ਆਮ ਤੌਰ ਤੇ ਜਦੋਂ ਅਸੀਂ ਦੇਖਦੇ ਹਾਂ ਕਿ ਈਵੀਐਮ ਖੁੱਲਦੀ ਹੈ ਤਾਂ ਪਿੰਡਾਂ ਦਾ ਜਿਹੜੇ ਵੋਟਰ ਨੇ ਉਹ ਪਹਿਲਾਂ ਜਿਹੜੀਆਂ ਨੇ ਈਵੀਐਮ ਖੋਲ੍ਹੀਆਂ ਜਾਂਦੀਆਂ ਨੇ ਪੇਂਡੂ ਇਲਾਕਿਆਂ 'ਚ। ਔਰ ਇੱਥੋਂ ਇਹ ਤਾਂ ਕਲੀਅਰ ਹੋ ਗਿਆ ਕਿ ਪਿੰਡਾਂ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਆਮ ਤੌਰ ਤੇ ਮੰਨੀ ਜਾਂਦੀ ਸੀ ਕਿ ਪਿੰਡਾਂ ਦੀ ਪਾਰਟੀ ਹੈ, ਪਿੰਡਾਂ ਤੋਂ ਵੱਧ ਉਹਨਾਂ ਨੂੰ ਵੋਟ ਮਿਲਦੀ ਹੈ। ਚਾਹੇ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਹੈ, ਉੱਥੇ ਰਾਸ਼ਨ ਪਹੁੰਚਾਇਆ, ਪੈਸੇ ਦਿੱਤੇ, ਡੀਜ਼ਲ ਦਿੱਤਾ, ਉਹਨਾਂ ਨੂੰ ਬੀਜ ਦਿੱਤਾ।
ਫੈਕਟਰ ਮੰਨਦੇ ਹੋ ਕਿ ਜੋ ਕੁਝ ਉਹਨਾਂ ਦੇ ਵੱਲੋਂ ਮਦਦ ਥਾਂ ਥਾਂ ਤੇ ਜਾ ਕੇ ਹੜ੍ਹਾਂ ਦੌਰਾਨ ਕੀਤੀ ਗਈ ਹੈ? ਚੋਣ ਨਤੀਜੇ ਆ ਰਹੇ ਨੇ Tarn Taran ਦੀ ਜ਼ਿਮਨੀ ਚੋਣ ਦੇ ਅਤੇ ਇੱਕ ਵਾਰ ਜਿਹੜੇ ਸਾਹਮਣੇ ਆ ਚੁੱਕੇ ਨੇ ਅਤੇ ਇੱਕ ਵਾਰ ਉਹੀ ਲੀਡ ਆਮ ਆਦਮੀ ਪਾਰਟੀ ਦੇ ਵੱਲੋਂ ਬਰਕਰਾਰ ਰੱਖੀ ਗਈ ਹੈ, ਜਿਹੜੀ ਲੀਡ ਬਰਕਰਾਰ ਰੱਖੀ ਗਈ ਸੀ। ਮਾਰਜਨ ਦੀ ਜੇਕਰ ਜ਼ਿਕਰ ਕਰੀਏ ਕਿ ਸਿਰਫ 100
ਤਾਂ ਸੁਣ ਲਿਆ ਪੰਜਾਬ ਵਾਲੇ, ਹਰਮੀਤ ਸਿੰਘ ਸੰਧੂ, ਹਰਮੀਤ ਸਿੰਘ ਸੰਧੂ ਮੁੱਖ ਮੰਤਰੀ ਭਗਵੰਤ ਮਾਨ ਦੇ ਕੈਂਡੀਡੇਟ ਬਾਜੀ ਮਾਰ ਚੁੱਕੇ ਨੇ। Tarn Taran ਦੇ ਵਿੱਚ ਸਭ ਤੋਂ ਅੱਗੇ ਹਰਮੀਤ ਸਿੰਘ ਸੰਧੂ ਟੱਪ ਗਏ ਨੇ ਔਰ ਦੂਜੇ ਪਾਸੇ ਕਹਿੰਦੇ ਜੀ ਅਕਾਲੀ ਦਲ ਨੇ ਜ਼ੋਰ ਤਾਂ ਬਹੁਤ ਲਾਇਆ ਸੀ, ਯਾਨੀ ਹੜ੍ਹ ਪੀੜਤਾਂ ਦੇ ਨਾਲ ਖੜੇ ਸੀ, ਉਹਨਾਂ ਦੀ ਮਦਦ ਕੀਤੀ ਸੀ, ਕਹਿੰਦੇ ਜੀ ਬੀਜ ਵੰਡਿਆ ਸੀ, ਡੀਜ਼ਲ ਵੰਡਿਆ ਸੀ, ਪਰ ਇੱਥੇ ਫੇਰ ਵੀ ਪਿੰਡਾਂ ਦੇ ਵਿੱਚ ਕਹਿੰਦੇ ਜੀ ਅਕਾਲੀ ਦਲ ਨੂੰ ਵੋਟ ਤਾਂ ਪਈ ਹੈ, ਪਰ ਫੇਰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਰੁਤਬਾ ਉਹ ਨਸ਼ਿਆਂ ਪ੍ਰਤੀ ਸੀ, ਯਾਨੀ ਨਸ਼ਿਆਂ ਤੇ ਲਗਾਮ ਕਸਣ ਵਾਲੇ ਪਹਿਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਐਸ ਕਰਕੇ ਸਿੱਖ ਕੌਮ ਦੀ ਵੋਟ ਆ ਨਾ ਜਿਹੜੀ, ਉਹ ਅਕਾਲੀ ਦਲ ਨੂੰ ਨਹੀਂ ਪਈ। ਯਾਨੀ ਨਸ਼ਿਆਂ ਦੇ ਵਿਰੁੱਧ ਪੂਰੇ ਪੰਜਾਬ ਦੀ ਜਨਤਾ ਹੈਗੀ। ਜਿਹੜੇ ਲੋਕ ਕਹਿੰਦੇ ਨੇ ਜੀ ਅਸੀਂ ਤਾਂ ਕੱਟੜ ਅਕਾਲੀ ਆ ਜਾਂ ਕਾਂਗਰਸੀ ਆ, ਉਹਨਾਂ ਲੋਕਾਂ ਦੀ ਵੋਟ ਬਾਦਲਾਂ ਨੂੰ ਪਈ ਸੀ, ਪਰ ਬਾਦਲ ਫੇਰ ਵੀ ਪਿੱਛੇ ਰਹਿ ਗਏ ਨੇ। ਹੁਣ ਜਿਹੜਾ ਲੱਡੂਆਂ ਦਾ ਮਾਮਲਾ, ਇੱਥੇ ਆ ਜਾਓ ਕਿ ਸੁਖਬੀਰ ਸਿੰਘ ਬਾਦਲ, ਬਾਕੀ ਦੀਆਂ ਜਿੰਨੀਆਂ ਵੀ ਧਿਰਾਂ ਸੀ, ਉਹਨਾਂ ਸਾਰਿਆਂ ਨੂੰ ਪਿੱਛੇ ਸਿੱਟ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਦਾ ਜਸ਼ਨ ਮਨਾਉਣ ਜਾ ਰਹੇ ਆ। ਹਾਲਾਂਕਿ ਰਿਜ਼ਲਟ ਹਲੇ ਆਉਣੇ ਬਾਕੀ ਨੇ, ਪਰ ਅੱਗੇ ਇੰਨੀ ਲੀਡ ਦੇ ਨਾਲ ਹਰਮੀਤ ਸਿੰਘ ਸੰਧੂ ਚੱਲ ਰਹੇ ਨੇ। ਹਰਾਉਣਾ ਬੜਾ ਹੀ ਮੁਸ਼ਕਲ ਤੇ ਬੜਾ ਹੀ ਔਖਾ ਇਹਨਾਂ ਲੋਕਾਂ ਦੇ ਲਈ, ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਹੀ ਨਹੀਂ ਬਲਕਿ ਬਹੁਤ ਸਾਰੀਆਂ ਸਟੇਟਾਂ ਦਾ ਹੋਰ ਵੀ ਨੁਕਸਾਨ ਕਰ ਦਿੱਤਾ ਹੈ। ਜਿਵੇਂ ਕਿ ਨਾਲ ਲੱਗਦੇ ਹਰਿਆਣੇ ਦੇ ਵਿੱਚ ਬਹੁਤ ਸਾਰਾ ਨੁਕਸਾਨ ਅਕਾਲੀ ਦਲ ਨੇ ਕੀਤਾ। ਨਸ਼ਿਆਂ ਦੀ ਬਹਾਰ ਪਾਕਿਸਤਾਨ ਤੱਕ ਇਹਨਾਂ ਲੋਕਾਂ ਨੇ ਚਲਾਈ। ਪਾਕਿਸਤਾਨ ਦੇ ਬਾਰਡਰਾਂ ਤੋਂ ਨਸ਼ਾ ਆਉਣਾ ਤੇ ਪਾਕਿਸਤਾਨ ਤੋਂ ਨਸ਼ਾ ਇਧਰਲੇ ਪਾਸੇ ਐਂਟਰ ਕਰਨਾ, ਇਹ ਸਾਰਾ ਅਕਾਲੀ ਦਲ ਦੇ ਰਾਜ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਹੁੰਦਾ ਸੀ। ਸ਼ਾਇਦ ਹੀ ਸਾਡੇ ਪੰਜਾਬ ਦੇ 90% ਲੋਕ ਮੈਨੂੰ ਲੱਗਦਾ ਵੀ ਇਸ ਗੱਲ ਨੂੰ ਨਹੀਂ ਜਾਣਦੇ। ਬਿਕਰਮ ਸਿੰਘ ਮਜੀਠੀਆ ਦੇ ਦੋਸ਼ ਕੀ ਲੱਗੇ ਨੇ? ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਹੈ, ਉਹ ਕਿਵੇਂ ਬਣਾਈ ਹੈ? ਉਹ ਚਿੱਟੇ ਦੇ ਨਾਲ ਹੀ ਬਣਾਈ ਹੈ। ਇਹ ਗੱਲ ਨੂੰ ਸਾਬਤ ਕਿਹਨੇ ਕੀਤਾ ਸੀ? ਭੋਲੇ ਨੇ। ਜਦੋਂ ਭੋਲੇ ਤੋਂ ਟਰੱਕ ਭੁੱਕੀ ਦੇ ਫੜੇ ਜਾਂਦੇ ਆ ਤੇ ਉਹਨੇ ਹਾਈ ਕੋਰਟ ਦੇ ਅੰਦਰ ਕਿਹਾ ਸੀ, ਕਹਿੰਦਾ ਇਸ ਮਾਮਲੇ ਦੇ ਵਿੱਚ ਮੇਰੇ ਨਾਲ ਬਿਕਰਮ ਸਿੰਘ ਮਜੀਠੀਆ ਮੌਜੂਦ ਹੈ। ਇਹਨਾਂ ਗੱਲਾਂ ਬਾਤਾਂ ਕਰਕੇ ਅਕਾਲੀ ਦਲ ਹਾਰ ਚੁੱਕਿਆ, ਕਾਂਗਰਸ ਵੀ ਪਿੱਛੇ ਰਹਿ ਚੁੱਕੀ ਹੈ, ਬਾਕੀ ਧਿਰਾਂ ਵੀ ਤੁਸੀਂ ਸਾਰੇ ਜਾਣਦੇ ਹੋ ਨਹੀਂ ਅੱਗੇ ਆ ਸਕਦੀਆਂ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਵਾਰ ਫਿਰ ਤੋਂ ਜਿੱਤ ਮਿਲੀ ਹੈ। ਤਾਂ ਹੁਣ 2027 ਦਾ ਸਮਾਂ ਪੰਜਾਬ ਦੇ ਮੁੱਖ ਮੰਤਰੀ ਦੀ ਉਡੀਕ ਕਰ ਰਿਹਾ ਤੇ ਉਦੋਂ ਵੀ ਸਰਕਾਰ ਪੱਕੇ ਰੂਪ ਦੇ ਵਿੱਚ ਆਉਣੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।